ਅੱਜ ਡੇਰਾ ਬਾਬਾ ਨਾਨਕ ਵਿਖੇ ਪਾਸਟਰ ਕਰਨੂਲੀਅਸ ਵਿੱਕੀ ਮਿਨਿਸਟਰੀ ਕਾਲਾਂਵਾਲੀ ਦੀ ਅਗਵਾਈ ਵਿੱਚ ਪ੍ਰਭੂ ਯਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਕਾਲਾਂਵਾਲੀ ਚੌਂਕ, ਪਿੰਡ ਹਰੂਵਾਲ, ਸਾਧਾਂਵਾਲੀ, ਪੱਖੋਕੇ, ਟਾਹਲੀ ਸਾਹਿਬ ਅਤੇ ਡੇਰਾ ਬਾਬਾ ਨਾਨਕ ਤੋਂ ਹੁੰਦੀ ਹੋਈ ਕਾਲਾਂਵਾਲੀ ਚੌਂਕ ਵਿਖੇ ਸਮਾਪਤ ਹੋਈ। ਇਸ ਮੌਕੇ ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਨਿੱਘਾ ਸਵਾਗਤ ਕੀਤਾ ਗਿਆ। ਇਹ ਸ਼ੋਭਾ ਯਾਤਰਾ ਵਿੱਚ ਭਾਰੀ ਇਕੱਠ ਵਿੱਚ ਲੋਕਾਂ ਨੇ ਸ਼ੋਭਾ ਯਾਤਰਾ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਪਾਸਟਰ ਕਰਨੂਲੀਅਸ ਵਿੱਕੀ ਅਤੇ ਪਾਸਟਰ ਕੇ ਸੈਮੂਅਲ, ਪਾਸਟਰ ਮੈਥੂਅਲ ਡਿੰਪਲ ਵੱਲੋਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਹਾਜ਼ਰ ਹੋਈਆਂ ਸੰਗਤਾਂ ਨੂੰ ਪਿਆਰ ਦਾ ਸੁਨੇਹਾ ਦਿੱਤਾ ਅਤੇ ਪ੍ਰਭੂ ਯਸੂ ਮਸੀਹ ਦੇ ਵਚਨਾਂ ਨਾਲ ਨਿਹਾਲ ਕੀਤਾ ਗਿਆ। ਇਸ ਮੌਕੇ ਪੀਸੀਪੀਈ ਪ੍ਰਧਾਨ ਬਾਊ ਮਾਰਕਰ ਜੌਨ ਪੱਖੋਕੇ ਮਹਿਮਾਰਾ, ਅਜੀਤ ਮਸੀਹ ਅਜਨਾਲਾ, ਡੇਵਿਡ ਪੱਟੀ ਅਜਨਾਲਾ, ਵਿਲੀਅਮ ਜੱਟਾ, ਵਿਕਰਮ ਅਜਨਾਲਾ, ਸੀਨੀਅਰ ਆਗੂ ਆਮ ਆਦਮੀ ਪਾਰਟੀ ਪਰਵੇਜ਼ ਮਸੀਹ ਪੱਖੋਕੇ ਟਾਹਲੀ ਸਾਹਿਬ, ਐਸਐਮਏ ਸੰਧੂ, ਵਾਰਸ ਮਸੀਹ ਕੋਠਾ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
ਅਸੀਂ ਵੱਧਦੇ ਜਾਵਾਂਗੇ, ਯਿਸੂ ਦਾ ਨਾਮ ਬਣਾਵਾਂਗੇ, ਦੁਨੀਆ ਦੇ ਕੋਨੇ ਕੋਨੇ ਵਿੱਚ ਉਹਦੇ ਝੰਡੇ। ਜੀਵਨ ਬਦਲੇ, ਮਨ ਨੂੰ ਬਦਲੇ, ਕਰਮ ਬਦਲਦਾ ਏ। ਅਸੀਂ ਵੱਧਦੇ ਜਾਵਾਂਗੇ, ਦੁਨੀਆ ਦੇ ਕੋਨੇ ਕੋਨੇ ਵਿੱਚ ਉਹਦੇ ਹਰ ਪੁਰਸ਼
।
ਸਾਈਡ ਤੇ ਸਾਡੇ ਬਿੱਕਰ ਜੀ ਅਜਨਾਲਾ ਸਾਹਿਬ ਪਹੁੰਚੇ ਨੇ। ਮੈਂ ਚਾਹੁੰਦਾ ਕਿ ਉਹ ਵੀ ਅੱਗੇ ਆਉਣ, ਅਸੀਂ ਪਲੀਜ਼ ਅੱਗੇ ਆ ਜਾਈਏ। ਇਸੇ ਤੇ ਤਾਲੀਆਂ ਵੱਜਦੀਆਂ ਰਹਿਣਗੀਆਂ। ਡੇਵਿਡ ਭੱਟੀ ਅਜਨਾਲਾ ਜੀ, ਵੈਰੀ ਗੁੱਡ। ਸਾਡੇ ਬਿਕਰਮ ਜੀ ਅਜਨਾਲਾ, ਅਸੀਂ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਕਾਲਾਂਵਾਲੀ।
ਖੁਦਾਵੰਦ ਦੇ ਅਭਿਸ਼ੇਕਤ ਸਵਾਗਤ ਕਰਦੇ ਹਾਂ ਯਿਸੂ ਮਸੀਹ ਦੇ ਵਿੱਚ। ਹਾਲੇਲੂਇਆ। ਅਸੀਂ ਹਿੱਕ ਠੋਕ ਕੇ ਕਹਿੰਦੇ, ਬ੍ਰਦਰ ਲੱਭਾ ਜੀ ਅਜਨਾਲਾ ਤੋਂ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਜੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ। ਜੋ ਵੀ ਅਗਰ ਪਾਸ, ਅਸੀਂ ਹਾਲੇਲੂਇਆ ਵਾਲੇ ਹਾਂ, ਹਾਲੇਲੂਇਆ। ਜੀ ਵੀ ਸਾਡੇ ਵਿੱਚ ਹਨ, ਉਹ ਵੀ ਅੱਗੇ ਆਉਣਗੇ ਪਰਮੇਸ਼ਰ ਦੀ ਉਪਸਥਿਤੀ। ਪਾਸਟਰ ਕਮਲ ਜੀ ਲੱਗੇ ਰਹਿੰਦੇ ਹਨ। ਦਾਸ ਦਾ ਸਵਾਗਤ ਕੀਤਾ ਜਾ ਰਿਹਾ। ਸਭ ਜ਼ੋਰਦਾਰ ਤਾੜੀ ਦੇ ਕੇ ਬਹੁਤ ਬਰਕਤ ਹੋਵੇ। Thank you, sir.
ਦਰਸਾਉਂਦਾ ਹੈ ਕਿ ਸੱਚਮੁੱਚ ਤੂੰ ਆਪਣੇ ਲੋਕਾਂ ਦੇ ਜੀਵਨ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ ਨੇ। ਔਰ ਜਿੰਨੇ ਵੀ ਲੋਕ ਅੱਜ ਇਸ ਸ਼ਹਿਰ ਦੇ ਵਿੱਚ ਪ੍ਰਭੂ, ਇਸ ਜਗ੍ਹਾ ਦੇ ਉੱਤੇ ਆਏ ਨੇ ਖੁਦਾਵੰਦ,
ਅੱਜ ਉਹ ਇੱਕ ਇੱਕ ਜਨ ਇਹ ਅਗਵਾਈ ਦੇਣ ਦੇ ਲਈ ਆਇਆ ਹੈ ਕਿ ਯਿਸੂ ਮਸੀਹ ਸਾਡੇ ਲਈ ਮੁਕਤੀਦਾਤਾ ਪੈਦਾ ਹੋਇਆ ਹੈ। ਔਰ ਅਸੀਂ ਅੱਜ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਡੇਰਾ ਬਾਬਾ ਨਾਨਕ ਪੂਰੇ ਸ਼ਹਿਰ ਦੇ ਲਈ ਪ੍ਰਭੂ, ਤੁਹਾਡੀ ਆਸ਼ੀਸ਼ ਤੇ ਤੁਹਾਡੀ ਬਰਕਤ ਨੂੰ ਮੰਗਦੇ ਹਾਂ ਪ੍ਰਭੂ। ਜਿੰਨੇ ਵੀ ਸਾਡੇ ਭਰਾ ਦੁਕਾਨਾਂ ਤੇ ਬੈਠੇ ਨੇ ਪ੍ਰਭੂ, ਸਾਰਿਆਂ ਦੇ ਉੱਤੇ ਤੇਰੀ ਬਰਕਤ, ਤੇਰੀ ਆਸ਼ੀਸ਼ ਆਏ ਖੁਦਾਵੰਦ ਪਿਤਾ। ਔਰ ਮੇਰੀ ਪ੍ਰਾਰਥਨਾ ਹੈ ਪ੍ਰਭੂ ਯਿਸੂ ਮਸੀਹ, ਪੂਰੇ ਸ਼ਹਿਰ ਨਿਵਾਸੀਆਂ ਲਈ ਦੁਆ ਕਰਦੇ ਹਾਂ। ਔਰ ਮੇਰੀ ਇਹ ਪ੍ਰਾਰਥਨਾ ਹੈ ਪ੍ਰਭੂ, ਜਿੰਨੀ ਵੀ ਸੰਗਤ ਗੱਡੀਆਂ ਤੇ ਆਈ ਹੈ ਪ੍ਰਭੂ, ਜਿੰਨੇ ਵੀ ਲੋਕ ਪਿੱਛੇ ਤੱਕ ਨੇ ਖੁਦਾਵੰਦ, ਉਹਨਾਂ ਸਾਰਿਆਂ ਦੇ ਲਈ ਆਸ਼ੀਸ਼ ਨੂੰ ਮੰਗਦੇ ਹਾਂ। ਔਰ
ਕੀ ਬਿਹਤਰੀ, ਤੰਦਰੁਸਤੀ ਦਾ ਘੋਸ਼ਿਤ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਜਿਹੜੇ ਖੁਦਾਵੰਦ ਯਿਸੂ ਨੂੰ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਹੱਥ ਉਠਾਈਏ, ਆਈਏ ਤਾਲੀ ਲਗਾਈਏ ਔਰ ਅੰਗੀਕਾਰ ਕਰੀਏ। ਮੈਨੂੰ ਤੁਹਾਡੀ ਸਭ ਦੀ ਆਵਾਜ਼ ਚਾਹੀਦੀ ਹੈ, ਤੁਸੀਂ ਕੀ ਕਹਿਣਾ? ਸਾਰੇ
ਹਾਲੇਲੂਇਆ। ਅੱਜ ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਇੱਕ ਬਹੁਤ ਵੱਡਾ ਇਕੱਠ ਜਿਹੜਾ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਕ੍ਰਿਸਮਸ ਦੀ ਸੈਲੀਬ੍ਰੇਸ਼ਨ ਦੇ ਵਿੱਚ ਹੋਇਆ ਹੈ। ਔਰ ਬਹੁਤ ਵੱਡੀ ਖੁਸ਼ੀ ਮਨਾਈ ਗਈ ਹੈ ਔਰ ਇੱਕ ਬਹੁਤ ਵੱਡੀ ਪਹਿਲੀ ਵਾਰੀ ਡੇਰਾ ਬਾਬਾ ਨਾਨਕ ਦੇ ਵਿੱਚ
ਹਜ਼ਾਰਾਂ ਦੇ ਵਿੱਚ ਇਕੱਠ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ। ਚਰਚ ਕਾਲਾਂਵਾਲੀ, The Fire of Holy Spirit Church Kalanwali, pastor ਕਰਨੂਲੀਅਸ ਵਿੱਕੀ ministry. ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਕਾਲਾਂਵਾਲੀ ਚਰਚ ਤੋਂ ਸ਼ੋਭਾ ਯਾਤਰਾ ਸਟਾਰਟ ਹੋਈ ਸੀਗੀ, ਪਿੰਡ ਹਰੂਵਾਲ ਔਰ ਸਾਧਾਂਵਾਲੀ ਪਿੰਡ ਵਿੱਚੋਂ ਦੀ ਨਿਕਲਦੀ ਹੋਈ ਪੱਖੋਕੇ ਟਾਹਲੀ ਸਾਹਿਬ ਔਰ ਡੇਰਾ ਬਾਬਾ ਨਾਨਕ ਦੇ ਬੱਸ ਸਟੈਂਡ ਦੇ ਵਿੱਚੋਂ ਦੀ ਅੱਜ ਗਈ ਹੈ ਔਰ ਬਹੁਤ ਖੁਸ਼ੀ ਦਾ ਮਾਹੌਲ ਹੈ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦੇ ਦਿਨ ਦੇ ਦੁਆਰਾ ਬਹੁਤ ਸਾਰੇ ਲੋਕਾਂ ਨੇ ਆਸ਼ੀਸ਼ ਪਾਈ ਹੈ ਔਰ 24 ਤਰੀਕ ਔਰ 25 ਤਰੀਕ ਨੂੰ ਇਹਦੇ ਨਾਲੋਂ ਵੱਡਾ ਇਕੱਠ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਹੋਵੇਗਾ। ਸਾਰਿਆਂ ਨੂੰ ਜੈ ਮਸੀਹ। ਚਰਚ ਵੱਲੋਂ ਕੱਢੀ ਜਾ ਰਹੀ ਹੈ, The Fire of Holy Spirit Church Kalanwali, ਜਿਹਦੀ ਪਾਸਟਰ ਕਰਨੂਲੀਅਸ ਵਿੱਕੀ ਨੁਮਾਇੰਦਗੀ ਕਰ ਰਹੇ ਨੇ। ਪਾਸਟਰ ਕਰਨੂਲੀਅਸ ਵਿੱਕੀ ਵੱਲੋਂ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੇਰਾ ਨਾਮ ਮਾਰਕ ਸਿੱਧੂ ਹੈ।
ਤੇ ਕਿੱਥੋਂ ਹੋ ਕੇ ਕਿੱਥੇ ਕਿੱਥੇ ਜਾਏਗੀ ਜੀ?
ਇਹ ਕਾਲਾਂਵਾਲੀ ਚਰਚ ਤੋਂ ਚੱਲੇਗੀ, ਕਾਲਾਂਵਾਲੀ ਚੌਂਕ ਤੱਕ, ਪਿੰਡ ਮਾਨਾ ਤੱਕ, ਹਰੂਵਾਲ ਤੋਂ ਫਿਰ ਡੇਰਾ ਬਾਬਾ ਨਾਨਕ ਨੂੰ ਜਾਏਗੀ।
ਜਿਹੜੀ ਸੰਗਤ ਪ੍ਰਭੂ ਕੀ ਹੈ, ਉਹ ਕੀ ਸੰਦੇਸ਼ ਹੈ?
ਅੱਜ ਪ੍ਰਭੂ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਆ, ਤੇ ਜਿੰਨੀ ਸੰਗਤ ਹੈ, ਸ਼ਾਂਤੀ ਦਾ ਸੰਦੇਸ਼।
ਸਭ ਤੋਂ ਪਹਿਲਾਂ ਮੈਂ ਸਾਰੇ ਸਤਿਕਾਰਯੋਗ ਜਿੰਨੇ ਵੀ ਇਸ ਚੈਨਲ ਨੂੰ ਸੁਣਦੇ ਨੇ, ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ। ਨਾਮ ਮੇਰਾ ਪਰਵੇਜ਼ ਮਸੀਹ, ਪੱਖੋਕੇ ਟਾਹਲੀ ਸਾਹਿਬ।
ਮੈਂ ਬਹੁਤ ਬਹੁਤ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਅਜ਼ੀਜ਼ ਪਾਸਟਰ ਸਾਹਿਬਾਨ, ਪਾਸਟਰ ਜੀ ਵਿੱਕੀ, ਜਿਨ੍ਹਾਂ ਦਾ ਸ਼ੁਭ ਨਾਮ ਤੋਂ ਮੈਂ ਨਹੀਂ ਜਾਣਦਾ, ਵਿੱਕੀ ਜਾਣਦਾ, ਜੋ ਆਪਣੇ ਚਰਚ ਤੋਂ ਸ਼ੁਭ ਯਾਤਰਾ ਨੂੰ ਲੈਂਦੇ ਹੋਏ, ਚੱਲਦੇ ਹੋਏ ਕਾਲਾਂਵਾਲੀ, ਹਰੂਵਾਲ, ਸਾਧਾਂ ਵਾਲੀ, ਪਿੰਡ ਪੱਖੋਕੇ ਟਾਹਲੀ ਸਾਹਿਬ, ਉਹਦੇ ਬਾਅਦ ਆਣ ਕੇ ਡੇਰਾ ਬਾਬਾ ਨਾਨਕ ਸਿਟੀ ਦੇ ਵਿੱਚ ਆਪਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਬਹੁਤ ਜ਼ਿਆਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਪ੍ਰਭੂ ਯਿਸੂ ਜੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਸੰਭਾਲ ਕੇ ਰੱਖਿਆ ਤੇ ਸਾਰੇ ਸੰਸਾਰ ਨੂੰ, ਸਾਰੇ ਆਪਣੇ ਜਿੰਨੇ ਵੀ ਇੰਡੀਆ ਦੇ ਵਿੱਚ ਵਸਦੇ ਲੋਕ ਨੇ, ਮੈਂ ਆਪਣੇ ਵੱਲੋਂ, ਆਪਣੇ ਪੂਰੇ ਸਮੂਹ ਪਰਿਵਾਰ ਵੱਲੋਂ ਲੱਖ ਲੱਖ ਵੱਡੇ ਦਿਨ ਦੀ ਵਧਾਈ ਦਿੰਦਾ।
ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ। ਜਿੰਨੀਆਂ ਵੀ ਮੇਰੀਆਂ ਸੰਗਤਾਂ ਭੈਣ ਭਰਾ ਆਏ ਆ, ਇੱਕ ਇੱਕ ਨੂੰ ਮੈਂ ਦਿਲ ਤੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਫਿਰ ਦੁਬਾਰਾ ਵਧਾਈ ਦਿੰਦਾ ਵਾਂ। ਸਾਰੇ ਭਰਾਵਾਂ, ਸਾਰੇ ਭੈਣਾਂ ਨੂੰ ਇਹ ਪਤਾ ਵਾ ਕਿ ਅੱਜ ਤੋਂ 2000 ਸਾਲ ਪਹਿਲੇ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਜਿਹੜਾ ਹਰੇਕ ਧਰਮ ਦਾ ਸਤਿਕਾਰ ਕਰਦੇ ਪ੍ਰਭੂ ਯਿਸੂ ਮਸੀਹ ਹਰ ਇੱਕ ਜਾਤ ਦਾ।